ਗੁਰਜੀਤ ਸਿੰਘ ਔਜਲਾ ਜੋ ਮੈਂਬਰ ਪਾਰਲੀਮੈਂਟ ਮੌਜੂਦ ਨੇ, ਤਾਂ ਅੱਜ ਹਾਕੀ ਟੀਮ ਦੇ ਜੋ ਕਹਿ ਸਕਦੇ ਹਾਂ ਕਿ ਨਾਂ ਰੋਸ਼ਨ ਕੀਤਾ ਜਿਨ੍ਹਾਂ ਨੇ ਪੰਜਾਬ ਦਾ, ਗੁਰੂ ਨਗਰੀ ਦਾ, ਤੇ ਸਾਡੇ ਨਾਲ ਇਹਨਾਂ ਦੇ ਸਵਾਗਤ ਵਾਸਤੇ ਇੱਥੇ ਮੌਜੂਦ ਨੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ। ਔਜਲਾ ਸਾਹਿਬ, ਕਿਵੇਂ ਵੇਖਦੇ ਹੋ, ਕਾਫੀ ਨਾਂ ਰੋਸ਼ਨ ਜੋ ਪੰਜਾਬ ਦਾ ਹੋਇਆ? ਅਕਸਰ ਪੰਜਾਬ ਦੀ ਨੌਜਵਾਨੀ ਜੋ ਆ ਨਸ਼ਿਆਂ ਨੂੰ ਤੋਲੀ ਜਾਂਦੀ ਸੀਗੀ ਕਿ ਪੰਜਾਬ ਦੀ ਨੌਜਵਾਨੀ ਨਸ਼ਾ ਕਰਦੀ ਹੈ, ਲੇਕਿਨ ਇਹ ਵੀ ਨੌਜਵਾਨੀ ਹੈ ਜਿਹੜੀ ਪੂਰੇ ਦੇਸ਼ ਭਰ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਾਂ ਰੋਸ਼ਨ ਕਰਕੇ ਆਈ ਹੈ।
ਦੇਖੋ, ਸਾਰੇ ਪੱਖ ਹੀ ਹੈਗੇ ਨੇ। ਅੱਜ ਮਾਣ ਹੈ, ਦੇਸ਼ ਨੂੰ ਖੁਸ਼ੀ ਦੀ ਗੱਲ ਹੈ, ਸਾਰਾ ਦੇਸ਼ ਖੁਸ਼ ਹੈ, ਅਸੀਂ ਵੀ ਖੁਸ਼ ਹੈ, ਪੰਜਾਬ ਵੀ ਖੁਸ਼ ਹੈ, ਅੰਮ੍ਰਿਤਸਰ ਦੇ ਬਹੁਤ ਪਲੇਅਰ ਨੇ, ਅਸੀਂ ਵੀ ਬਹੁਤ ਖੁਸ਼ ਹੈ। ਓਲੰਪਿਕ ਦੇ ਵਿੱਚ ਵੱਡਾ ਮਾਣ ਸਾਡਾ ਲੈ ਕੇ ਆਏ ਔਰ ਇੱਕ ਬੜੇ ਜਜ਼ਬਾਤ ਨਾਲ ਔਰ ਇੱਕ ਜੁਟਤਾ ਦੇ ਨਾਲ ਦੇਸ਼ ਦੀ ਟੀਮ ਖੇਡੀ ਹੈ ਔਰ ਸਾਨੂੰ ਬਹੁਤ ਮਾਣ ਹੋਇਆ ਇਸ ਗੱਲ ਤੇ। ਸੋ ਬਾਕੀ ਜਿਹੜੀ ਨਸ਼ਿਆਂ ਦੀ ਗੱਲ ਹੈ, ਉਹ 'ਚ ਕੋਈ ਦੋ ਰਾਏ ਨਹੀਂ ਕਿ ਉਹ ਵੀ ਬਹੁਤ ਹੈ, ਉਹ ਵੀ ਬੇਹੱਦ ਚਰਮ ਸੀਮਾ ਤੱਕ ਹੈ, ਪਰ ਉਹਦੇ ਵਿੱਚ ਵੀ ਇਹ ਬੱਚੇ ਆਪਣੇ ਆਪ ਨੂੰ ਸਾਂਭ ਕੇ ਇੱਥੋਂ ਤੱਕ ਲੈ ਗਏ ਨੇ। ਬੜੇ ਮਾਣ ਦੀ ਗੱਲ, ਕਿਉਂਕਿ ਬਹੁਤ ਵੱਡੀ ਸਪੋਰਟ ਇਹਨਾਂ ਲੋਕਾਂ ਨੂੰ ਹੁੰਦੀ ਨਹੀਂਗੀ। ਇਹ ਆਪਣੀ ਜਜ਼ਬਾਤ ਨਾਲ ਖੇਡਦੇ ਨੇ, ਜਜ਼ਬਾਤੀ ਹੋ ਗਏ। ਔਰ ਅੱਜ ਉਹਨਾਂ ਦੇ ਮਾਪਿਓ ਨੂੰ ਮੈਂ ਮੁਬਾਰਕਬਾਦ ਦਿੰਦਾ, ਉਹਨਾਂ ਦੇ ਕੋਚਿਸ ਨੂੰ ਮੁਬਾਰਕਬਾਦ ਦਿੰਦਾ, ਹਾਰਦਿਕ ਮੁੰਡਾ, ਸਾਡੇ ਹੋਰ ਵੀ ਜਿੰਨੇ ਵੀ ਪਲੇਅਰ ਨੇ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਸਾਡੇ ਖੁਦ ਕਲੋਜ਼ ਰਿਸ਼ਤੇਦਾਰ ਵੀ ਖੇਡ ਰਹੇ ਲੜਕਾ, ਸੋ ਸਾਰਿਆਂ ਨੂੰ ਵਧਾਈ ਹੈ ਇਸ ਗੱਲ ਦੀ।
ਮੈਂਬਰ ਸਾਹਿਬ, ਅਕਸਰ ਤੁਸੀਂ ਆਵਾਜ਼ ਚੁੱਕਦੇ ਹੋ ਕਿ ਜੋ, ਕਿਉਂਕਿ ਕਈ ਵਾਰੀ ਤੁਸੀਂ ਆਵਾਜ਼ ਚੁੱਕੀ ਆ ਕਿ ਖੇਡਾਂ ਨੂੰ ਲੈ ਕੇ ਵੱਧ ਚੜ੍ਹ ਕੇ ਜੋ ਨੌਜਵਾਨ ਅੱਗੇ ਵਧਣ, ਤਾਂ ਅੱਜ ਕਿਤੇ ਨਾ ਕਿਤੇ ਨਾਂ ਰੋਸ਼ਨ ਹੋਇਆ, ਤੁਹਾਨੂੰ ਕਿੰਨਾ ਕੁ ਮਾਣ ਫਕਰ ਮਹਿਸੂਸ ਹੋ ਰਿਹਾ?
ਬਹੁਤ ਬਹੁਤ ਖੁਸ਼ੀ ਹੋਈ ਹੈ। ਦੇਖੋ, ਮੈਂ ਕਹਿੰਦਾ ਵੀ ਇਹ ਬੜੇ ਵੱਧ, ਸਭ ਤੋਂ ਵੱਧ ਸੀ ਮੈਚ ਵੇਖਣ ਦੀ ਖੁਸ਼ੀ, ਜਿੱਡੇ ਜਜ਼ਬਾਤ ਨਾਲ ਉਹ ਖੇਡਦੇ ਸੀ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਉਹ ਸੀ। ਸੋ ਉਹ ਪਲ ਜਿਹੜਾ ਸੀ ਬੜਾ ਚਿਰ ਬਾਅਦ ਟੀਮ 'ਚ ਵੇਖਣ ਨੂੰ ਮਿਲਿਆ। ਸੋ ਆਸ ਉਮੀਦ ਕਰਾਂਗੇ ਕਿ ਸਾਡੀਆਂ ਸ਼ੁਭ ਇੱਛਾਵਾਂ ਨੇ ਕਿ ਹੋਰ ਵੱਧ ਅਗਲੀ ਵਾਰ ਮੈਚ ਆ ਗੋਲਡ ਆ ਜਾਏਗਾ। ਕੋਈ ਗੱਲ ਨਹੀਂ, ਸਪੋਰਟਸਮੈਨ ਹੈ, ਵਾਧਾ ਘਾਟਾ ਹੁੰਦਾ ਰਹਿੰਦਾ, ਬਟ ਜਿਹੜੇ ਜਜ਼ਬਾਤ ਨਾਲ ਉਹ ਦੇਸ਼ ਲਈ ਖੇਡੇ ਨੇ, ਇਹ ਵੱਡੀ ਗੱਲ ਸੀ।
ਖਿਡਾਰੀਆਂ ਵੱਲੋਂ ਇੱਕ ਅਪੀਲ ਕੀਤੀ ਜਾ ਰਹੀ ਹੈ, ਇੱਕ ਮੰਗ ਰੱਖੀ ਗਈ ਹੈ ਕਿ ਜੋ ਹਰਿਆਣੇ ਵੱਲੋਂ ਵੀ ਆਪਣੇ ਜਿਹੜੇ ਖਿਡਾਰੀ ਜਿੱਤੇ ਨੇ ਉਹਨਾਂ ਨੂੰ ਜਿਹੜੇ 2-2 ਕਰੋੜ ਰੁਪਏ ਦੇ ਕਰੀਬ ਜੋ ਇਨਾਮ ਦਿੱਤੇ ਗਏ ਨੇ, ਲੇਕਿਨ ਪੰਜਾਬ ਸਰਕਾਰ ਵੱਲੋਂ ਘੱਟ ਇਨਾਮ ਦਿੱਤੇ ਗਏ।
ਬਿਲਕੁਲ, ਇਹ ਬੇਨਤੀ ਕਰਾਂਗੇ। ਲਾਸਟ ਟਾਈਮ ਵੀ ਜਦੋਂ ਟੀਮ ਆਈ ਸੀ, ਉਦੋਂ ਕਰੋੜ ਕਰੋੜ ਰੁਪਈਆ ਕੈਪਟਨ ਸਾਹਿਬ ਵੇਲੇ ਦਿੱਤਾ ਸੀ। ਅਸੀਂ ਫਿਰ ਸਾਰੇ ਮੈਂਬਰ ਪਾਰਲੀਮੈਂਟ ਇਕੱਠੇ ਹੋ ਕੇ ਗਏ ਸਾਂ ਤੇ ਅਸੀਂ 2 ਕਰੋੜ ਕਰਾਇਆ ਸੀ, 2 ਕਰੋੜ 1 ਲੱਖ ਰੁਪਈਆ ਦਿੱਤਾ ਸੀ, ਹਰਿਆਣੇ ਤੋਂ 1 ਲੱਖ ਵੱਧ ਦਿੱਤਾ ਸੀ। ਸੋਢੀ ਸੀ ਮੇਰਾ ਖਿਆਲ, ਸੋਢੀ ਜੀ ਸਨ ਸਪੋਰਟਸ ਮਿਨਿਸਟਰ। ਐਤਕੀ ਵੀ ਬੇਨਤੀ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਜੋ ਹਰਿਆਣਾ ਦੇ ਰਿਹਾ ਉਹ ਤੋਂ ਲੱਖ ਰੁਪਈਆ ਉੱਤੇ ਦੇਣਾ ਹੈ ਆਪਾਂ, ਕਿਉਂਕਿ ਸਾਡੀ ਪਨੀਰੀ ਅਸੀਂ ਤਿਆਰ ਕੀਤੀ ਹੈ ਤੇ ਇਹ ਤੇ ਹਾਕੀ ਖੇਡੀ ਪੰਜਾਬ, ਨਾਂ ਹੀ ਪੰਜਾਬ ਤੋਂ ਜਾਣੀ ਜਾਂਦੀ ਹੈ। ਸੋ ਬੇਨਤੀ ਕਰਾਂਗੇ 2-2 ਕਰੋੜ ਰੁਪਈਆ ਦੇਣ ਇਹਨਾਂ ਨੂੰ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ, ਇਹ ਸਨ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਤੇ ਉਹਨਾਂ ਵੱਲੋਂ ਖੁੱਲ੍ਹ ਕੇ ਗੱਲ ਰੱਖੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਹਰਿਆਣੇ ਤੋਂ ਵੱਧ ਕੇ ਜੋ ਆ ਆਪਣੇ ਖਿਡਾਰੀਆਂ ਨੂੰ ਜਿਹੜਾ ਇਨਾਮ ਦਿੱਤਾ ਜਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਕਿਸ਼ਨ jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।